ਜਿਹੜਾ ਚਵਨ ਪ੍ਰਾਸ਼ ਹੈ, ਸਾਰਿਆਂ ਤੋਂ ਪਹਿਲਾਂ ਵਾਸਤਵ ਦੇ ਵਿੱਚ ਉਹ ਚਵਨ ਰਿਸ਼ੀ ਨੇ ਬਣਾਇਆ ਸੀ। ਅੱਜ ਅਸੀਂ ਜਦੋਂ ਚਮਨ ਦੀ ਗੱਲ ਕਰਦੇ ਹਾਂ ਨਾ, ਚਮਨ ਹੈਗਾ ਚੁਰੰਜਾ, ਚੁਰੰਜਾ ਚੀਜ਼ਾਂ ਜਿਹੜੀਆਂ ਉਹਦੇ ਵਿੱਚ ਪੈਂਦੀਆਂ ਹੈਗੀਆਂ। ਔਰ ਜਿਹੜਾ ਚਵਨ ਪ੍ਰਾਸ਼ ਹੈ, ਜੇ ਕੋਈ ਇੱਕ ਕਿਲੋ ਸਿਆਲ ਦੇ ਵਿੱਚ ਖਾ ਲੈਂਦਾ ਹੈ, ਅਸੀਂ ਇਹ ਦਾਅਵਾ ਕਰਦੇ ਹਾਂ ਕਿ ਜਿਵੇਂ ਕਿਸੇ ਨੂੰ ਖੰਘ, ਨਚਲਾ, ਜ਼ੁਕਾਮ ਨਹੀਂ ਹਟਦਾ। ਕਈ ਕਹਿੰਦੇ ਜੀ ਸਾਡੇ ਰੇਸ਼ਾ ਗਲ ਦੇ ਵਿੱਚ ਆਉਂਦਾ ਹੈ, ਸਾਡੀ ਬੈਕ ਪੇਨ ਕਰਦੀ ਹੈ, ਸਾਡੀ ਯਾਦਦਾਸ਼ਤ ਘਟਦੀ ਹੈ, ਸਾਨੂੰ ਪ੍ਰੋਬਲਮ ਆਉਂਦੀ ਹੈ, ਕਿਉਂਕਿ ਚਵ- ਚਵਨ ਪ੍ਰਾਸ਼ ਦੇ ਵਿੱਚ ਜਿੱਥੇ ਸ਼ੰਖ ਪੁਸ਼ਪੀ ਪਾਈ ਜਾਂਦੀ ਹੈ, ਉੱਥੇ ਬ੍ਰਹਮ ਪੁਸ਼ਪੀ ਪਾਈ ਜਾਂਦੀ ਹੈ, ਬ੍ਰਹਮ ਬਟੀ ਪਾਈ ਜਾਂਦੀ ਹੈ। ਅਸੀਂ ਬ੍ਰਹਮ ਬੂਟੀ ਪਾਉਣੀ ਹੈ ਵਿੱਚ ਉਹਦੇ। ਆਮ ਪਿੰਡਾਂ ਦੇ ਵਿੱਚੋਂ ਆਮ ਮਿਲ ਜਾਂਦੀ ਹੈ, ਆਮ ਨਹਿਰਾਂ ਦੇ ਕਿਨਾਰਿਆਂ ਦੇ ਹੁੰਦੀ ਉੱਤੇ ਹੁੰਦੀ ਹੈ ਜਿਹੜੀ ਬ੍ਰਹਮ ਬੂਟੀ ਹੁੰਦੀ ਹੈ ਔਰ ਸ਼ੰਖ ਪੁਸ਼ਪੀ ਹੁੰਦੀ ਹੈ। ਸਾਡੇ ਤਕਰੀਬਨ ਬਜ਼ੁਰਗ ਇਹਨੂੰ ਬਣਾਉਂਦੇ ਸਨ, ਅਸੀਂ ਵੀ ਹੁਣ ਬਣਾ ਰਹੇ ਹਾਂ। ਜਦੋਂ ਅਸੀਂ ਇਹਨੂੰ ਗਤੀ ਦੇ ਨਾਲ ਖਾਵਾਂਗੇ ਜਾਂ ਕਿਸੇ ਅਸੀਂ ਉਸ ਆਧਾਰ ਦੇ ਨਾਲ ਖਾਵਾਂਗੇ ਜਿਸ ਆਧਾਰ ਦੇ ਨਾਲ ਸਾਨੂੰ ਜ਼ਰੂਰਤ ਪੈਂਦੀ ਹੈ, ਜਾਂ ਬਿਮਾਰੀ ਦੇ ਅਕੋਰਡਿੰਗ ਖਾਵਾਂਗੇ, ਤੇ ਸਾਨੂੰ ਇਹ ਬਹੁਤ ਸਾਰਾ ਜਿਹੜਾ ਫਲ ਉਹ ਬਖਸ਼ਿਸ਼ ਕਰਦੀਆਂ ਇਹ ਚੀਜ਼ਾਂ।